ਅੱਜ ਮੈਂ ਵੇਖਾਂਗਾ ਡੇਰਾ ਬਾਬਾ ਨਾਨਕ ਹਲਕੇ 'ਚ Akali Dal ਦਾ ਤੇ Congress ਦਾ ਬਸਤਾ ਕਿਹੜਾ ਫੜਦਾ ਹੈ। ਫਿਰ ਮੈਨੂੰ ਕੋਈ ਜਿੰਨਾ ਮਰਜ਼ੀ ਮਾੜਾ ਚੰਗਾ ਕਹੇ ਕਿ ਉਹਨੇ ਬੜਾ ਧੱਕਾ ਕਰਾਇਆ, ਫਿਰ ਮੈਂ ਉਹਨੂੰ ਕਰਕੇ ਵਿਖਾਊਂਗਾ ਜਿਹੜਾ ਉਹਨੇ ਅੱਜ ਤੱਕ ਸਮਾਂ ਨਾ ਦੇਖਿਆ ਹੋਵੇ, ਉਹ ਵੀ ਕਰਕੇ ਵਿਖਾਊਂਗਾ।
ਜਿਹੜਾ ਮਾੜਾ ਪਹਿਲਵਾਨ ਹੁੰਦਾ ਨਾ, ਉਹ ਦੰਦੀਆਂ ਦੁੰਦੀਆਂ ਵੱਢਣ ਲੱਗ ਜਾਂਦਾ ਫਿਰ ਜਦੋਂ ਹਾਰਦਾ ਹੁੰਦਾ ਉਹ। ਸਤਿਕਾਰ ਰੱਖਿਓ, ਕਿਸੇ ਨੂੰ ਮੰਦਾ ਨਹੀਂ ਬੋਲਣਾ।
ਇਹ ਨੇ ਆਮ ਆਦਮੀ ਪਾਰਟੀ ਦੇ ਆਗੂ ਗੁਰਦੀਪ ਸਿੰਘ ਰੰਧਾਵਾ, ਜੋ ਵਿਰੋਧੀਆਂ ਨੂੰ ਸਿੱਧੀ ਧਮਕੀ ਦਿੰਦੇ ਹੋਏ ਸੁਣਾਈ ਦੇ ਰਹੇ ਨੇ ਕਿ 2 ਸਾਲ ਤਾਂ ਉਹਨਾਂ ਨੇ ਕਿਸੇ ਨੂੰ ਕੁਝ ਨਹੀਂ ਕਿਹਾ, ਪਰ ਹੁਣ ਵੇਖਣਗੇ ਕਿ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਕਿਹੜਾ Congress ਜਾਂ ਫਿਰ Akali Dal ਦਾ ਬਸਤਾ ਫੜਦਾ ਹੈ।
ਖਲੋ ਕੇ ਗੱਲ ਕਰਨ ਲੱਗਾ। ਅੱਜ ਮੈਂ ਵੇਖਾਂਗਾ ਡੇਰਾ ਬਾਬਾ ਨਾਨਕ ਹਲਕੇ 'ਚ Akali Dal ਦਾ ਤੇ Congress ਦਾ ਬਸਤਾ ਕਿਹੜਾ ਫੜਦਾ ਹੈ।
ਇੱਥੇ ਹੀ ਬਸ ਨਹੀਂ, ਆਪਣੀ ਗੱਲ ਨੂੰ ਅੱਗੇ ਵਧਾਉਂਦੇ ਹੋਏ Gurdeep Randhawa ਨੇ ਕਿਹਾ ਕਿ ਭਾਵੇਂ ਬਾਅਦ ਵਿੱਚ ਉਹਨਾਂ ਨੂੰ ਕੋਈ ਜਿੰਨਾ ਮਰਜ਼ੀ ਮਾੜਾ ਕਹਿੰਦਾ ਰਹੇ ਕਿ ਉਹਨਾਂ ਨੇ ਬੜਾ ਧੱਕਾ ਕਰਾਇਆ, ਪਰ ਉਹ ਉਸ ਨੂੰ ਅਜਿਹਾ ਸਮਾਂ ਵੀ ਦਿਖਾਉਣਗੇ ਜਿਹੜਾ ਸਮਾਂ ਉਸਨੇ ਕਦੇ ਵੇਖਿਆ ਨਹੀਂ ਹੋਵੇਗਾ।
ਪਰ ਇੱਕ ਗੱਲ ਸੁਣ ਲਓ, ਜਾਂਚ ਮੈਨੂੰ ਸਾਰੀ ਆ ਸਾਰੇ ਕੰਮ ਕਰਨ ਦੀ। ਫਿਰ ਮੈਨੂੰ ਕੋਈ ਜਿੰਨਾ ਮਰਜ਼ੀ ਮਾੜਾ ਚੰਗਾ ਕਹੇ ਕਿ ਉਹਨੇ ਬੜਾ ਧੱਕਾ ਕਰਾਇਆ, ਫਿਰ ਮੈਂ ਉਹਨੂੰ ਕਰਕੇ ਵਿਖਾਊਂਗਾ ਜਿਹੜਾ ਉਹਨੇ ਅੱਜ ਤੱਕ ਸਮਾਂ ਨਾ ਦੇਖਿਆ ਹੋਵੇ, ਉਹ ਵੀ ਕਰਕੇ ਵਿਖਾਊਂਗਾ। ਆ ਤਾਂ ਹੀ ਮੈਂ ਬੋਲਣ ਡਿਆ ਨਾ, ਲਾਈਵ ਚਲਾਉਣ ਡਿਆ ਨਾ, ਮੈਂ ਤਾਂ ਬੋਲਣ ਡਿਆ।
ਹਾਲਾਂਕਿ ਇਸ ਮੌਕੇ Gurdaspur ਤੋਂ ਉਮੀਦਵਾਰ Sharry kalsi ਵੀ ਬੈਠੇ ਦਿਖਾਈ ਦੇ ਰਹੇ ਨੇ, ਪਰ ਉਹਨਾਂ ਦੇ ਵੱਲੋਂ ਆਪ ਆਗੂ ਨੂੰ ਅਜਿਹਾ ਬੋਲਣ ਤੋਂ ਨਾ ਹੀ ਰੋਕਿਆ ਗਿਆ ਤੇ ਨਾ ਹੀ ਇਸ ਬਿਆਨ ਦੇ ਉੱਤੇ ਕੋਈ ਪ੍ਰਤੀਕਿਰਿਆ ਦਿੱਤੀ ਗਈ। ਹਾਲਾਂਕਿ ਬੀਤੇ ਦਿਨੀ ਮੁੱਖ ਮੰਤਰੀ Bhagwant Mann ਦੇ ਵੱਲੋਂ ਆਪਣੇ ਵਰਕਰਾਂ, ਆਪਣੇ ਸਮਰਥਕਾਂ ਨੂੰ ਇਹ ਵੀ ਕਿਹਾ ਗਿਆ ਸੀ ਕਿ ਕਿਸੇ ਨਾਲ ਕੋਈ ਲੜਾਈ ਜਾਂ ਫਿਰ ਕੋਈ ਗਲਤ ਕਮੈਂਟ ਨਹੀਂ ਕਰਨਾ, ਕਿਉਂਕਿ ਵਿਰੋਧੀ ਤਾਂ ਲੜਾਈ ਭਾਲਦੇ ਨੇ।
ਤੇ ਬਸ ਤੁਸੀਂ ਇਸੇ ਤਰ੍ਹਾਂ ਪਿਆਰ ਸਤਿਕਾਰ ਰੱਖਿਓ, ਕਿਸੇ ਨੂੰ ਮੰਦਾ ਨਹੀਂ ਬੋਲਣਾ, ਕਿਸੇ ਦੇ ਘਰ ਮੂਹਰੇ ਜਾ ਕੇ ਚੀਕ ਨਹੀਂ ਮਾਰਨੀ, ਕਿਸੇ ਨੂੰ ਕਮੈਂਟ ਦੇ ਵਿੱਚ ਆਪਾਂ ਮਾੜਾ ਨਹੀਂ ਲਿਖਣਾ। ਉਹ ਤਾਂ ਭਾਲਦੇ ਨੇ, ਉਹ ਤਾਂ ਲੜਾਈ ਭਾਲਦੇ ਫਿਰਦੇ ਆ। ਜਿਹੜਾ ਮਾੜਾ ਪਹਿਲਵਾਨ ਹੁੰਦਾ ਨਾ, ਉਹ ਦੰਦੀਆਂ ਦੁੰਦੀਆਂ ਵੱਢਣ ਲੱਗ ਜਾਂਦਾ ਫਿਰ ਜਦੋਂ ਹਾਰਦਾ ਹੁੰਦਾ ਉਹ। ਸੋ ਇਸ ਕਰਕੇ ਉਹ ਤਾਂ ਹਾਰਦੇ ਨੇ, ਉਹ ਤਾਂ ਹਾਰ ਕੇ ਲੜਾਈ ਭਾਲਦੇ ਨੇ, ਉਹ ਤਾਂ ਰੋਂਡ ਪਾਉਣ ਨੂੰ ਫਿਰਦੇ ਆ। ਠੀਕ ਹੈ ਨਾ? ਆਪਾਂ ਕੋਈ ਲੜਨਾ ਨਹੀਂ, ਕਹੇ ਚੰਗਾ ਭਾਈ ਤੂੰ ਸਹੀ ਹੈ, ਬਸ ਇੰਨਾ ਕਹਿ ਦੋ। ਰਿਜ਼ਲਟ ਵਾਲੇ ਦਿਨ ਦੇਖਿਓ ਕਿ ਬਾਈ ਇੰਨਾ ਕਹਿ ਦਿਓ ਨਾਲ ਕਹਿੰਦੇ ਤੁਹਾਨੂੰ ਇਹ ਪੈਸੇ ਦੇਣ ਆਉਣਗੇ, ਇਹਨਾਂ ਕੋਲ ਪੈਸੇ ਬਹੁਤ ਹੈ, ਤੁਹਾਡੀ ਲੁੱਟੇ ਹੋਇਆ, ਤੁਹਾਨੂੰ ਪੈਸੇ ਦੇਣ ਆਉਣਗੇ। ਜਦੋਂ ਪੈਸੇ ਦੇਣ ਆਏ ਅੰਮ੍ਰਿਤਸਰੀਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਵਾਬ ਨਾ ਦੇ ਦਿਓ ਕਿਤੇ, ਮਨਾ ਨਹੀਂ ਕਰਨਾ, ਲੱਛਮੀ ਨਹੀਂ ਮੋੜੀ ਦੀ ਹੁੰਦੀ। ਤੁਹਾਡੇ ਹੀ ਨੇ, ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ।
ਬਸ ਪੈਸੇ ਫੜ ਕੇ ਕਹਿ ਦਿਓ ਵੀ ਹਾਂ। ਤੇ 1 ਜੂਨ ਨੂੰ ਪੋਲਿੰਗ ਬੂਥ ਵਾਲੇ ਦਿਨ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਇਲਾਕਾ ਹੈ ਵੀ, ਬਹੁਤ ਸਮਝਦਾਰ ਇਲਾਕਾ ਹੈ, ਬਹੁਤ ਸਮਝਦਾਰ ਇਲਾਕਾ ਹੈ। ਬਹੁਤ ਬਹੁਤ ਧੰਨਵਾਦ।
ਆਪ ਆਗੂ ਵੱਲੋਂ ਵਿਰੋਧੀਆਂ ਨੂੰ ਦਿੱਤੀ ਗਈ ਧਮਕੀ ਤੋਂ ਬਾਅਦ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਉਹ ਮੁੱਖ ਮੰਤਰੀ ਮਾਨ ਦੀ ਗੱਲ ਦੇ ਉੱਤੇ ਕਿੰਨੀ ਕੁ ਗੌਰ ਕਰਦੇ ਨੇ। ਇਹ ਵੀ ਦੱਸ ਦਈਏ ਕਿ ਇਸ ਤੋਂ ਪਹਿਲਾਂ ਮੰਤਰੀ ਲਾਲਜੀਤ ਭੁੱਲਰ ਵੀ ਆਪਣੇ ਵਿਵਾਦਿਤ ਬਿਆਨ ਨੂੰ ਲੈ ਕੇ ਵਿਵਾਦਾਂ 'ਚ ਰਹਿ ਚੁੱਕੇ ਨੇ ਤੇ ਉਹਨਾਂ ਦੇ ਵੱਲੋਂ ਵੀ ਰਾਮਗੜੀਆ ਭਾਈਚਾਰੇ ਤੋਂ ਮੁਆਫੀ ਮੰਗੀ ਗਈ ਸੀ। Gurdaspur ਤੋਂ ਰੋਹਿਤ ਗੁਪਤਾ, punjabi lok channel.